ਨਸ਼ਾ ਇੱਕ ਅਜਿਹਾ ਨਾਸੁਰ ਜੋ ਜ਼ਿੰਦਗੀਆਂ, ਨੌਜਵਾਨੀ, ਪਰਿਵਾਰ, ਇਹ ਸਭ ਕੁਝ ਤਾਂ ਤਬਾਹ ਕਰਦਾ ਹੀ ਕਰਦਾ ਹੈ, ਪਰ ਨਸ਼ਾ ਕਰਨ ਵਾਲੇ ਦਾ ਆਪ ਦਾ ਕਿਰਦਾਰ ਅਤੇ ਜੋ ਸਹਿਣ ਸ਼ਕਤੀ ਹੁੰਦੀ ਹੈ, ਉਹਨੂੰ ਕਿਸ ਹੱਦ ਤੱਕ ਥੱਲੇ ਸੁੱਟ ਦਿੰਦਾ ਹੈ, ਇਹਦੀ ਉਦਾਹਰਨ ਦੇਖਣ ਨੂੰ ਮਿਲੀ ਹੈ ਪੰਜਾਬ ਦੇ ਜਲਾਲਾਬਾਦ ਦੇ ਸਿਵਲ ਹਸਪਤਾਲ ਵਿਖੇ। ਜੀ ਹਾਂ, ਦੋ ਜ਼ਿਲ੍ਹਿਆਂ ਦੇ ਲੋਕ ਨਸ਼ਾ ਛੁਡਾਊ ਕੇਂਦਰ ਸੈਂਟਰ ਪਹੁੰਚੇ ਹੋਏ ਸਨ ਨਸ਼ਾ ਛੁਡਾਊ ਦਵਾਈ ਲੈਣ ਵਾਸਤੇ, ਲੇਕਿਨ ਉੱਥੇ ਸਹਿਣ ਸ਼ਕਤੀ ਦੀ ਕਮੀ ਕਹਿ ਲਓ, ਆਪਸੀ ਗੁੱਸਾ ਕਹਿ ਲਓ, ਉੱਥੇ ਲੋਕ ਆਪਸ 'ਚ ਹੀ ਲੜਾਈ ਝਗੜਾ ਕਰਨ ਲੱਗ ਪਏ, ਥੱਪੜੋ ਥੱਪੜੀ ਹੋ ਗਏ, ਇੱਕ ਦੂਜੇ ਨੂੰ ਗੰਭੀਰ ਰੂਪ ਨਾਲ ਜ਼ਖਮੀ ਕਰਨ ਲੱਗ ਪਏ। ਇੱਥੇ ਤੱਕ ਕਿ ਨਸ਼ਾ ਛੁਡਾਊ ਕੇਂਦਰ ਵਾਲਿਆਂ ਵੱਲੋਂ ਐਸਐਮਓ ਨੇ ਵੀ ਕਿਹਾ ਕਿ ਸਾਨੂੰ ਸਪੈਸ਼ਲ ਪੁਲਿਸ ਬੁਲਾਉਣੀ ਪਈ ਹੈ, ਕਿਉਂਕਿ ਜੇ ਪੁਲਿਸ ਨਾ ਆਉਂਦੀ ਤਾਂ ਇਹਦੇ ਸਿੱਟੇ ਹੋਰ ਵੀ ਗੰਭੀਰ ਨਿਕਲ ਸਕਦੇ ਸੀ। ਤੁਹਾਨੂੰ ਦੱਸ ਦਿੰਨੇ ਆ ਕਿ ਐਸਐਮਓ ਨੇ ਕਿਹਾ ਕਿ ਅਸੀਂ ਡਿਪਟੀ ਕਮਿਸ਼ਨਰ ਨੂੰ ਵੀ ਹੁਣ ਇੱਕ ਚਿੱਠੀ ਪੱਤਰੀ ਲਿਖੀ ਹੈ ਕਿ ਸਾਡੇ ਇੱਥੇ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਜਾਣ, ਕਿਉਂਕਿ ਜਿਹੜੇ ਨਸ਼ਾ ਛੁਡਾਊ ਕੇਂਦਰ 'ਚ ਨਸ਼ਾ ਛੁਡਾਉਣ ਵਾਲੀਆਂ ਦਵਾਈਆਂ ਲੈਣ ਆਉਂਦੇ ਨੇ, ਉਹ ਆਪ ਇੰਨਾ ਕੁ ਜ਼ਿਆਦਾ ਗਿੱਝੇ ਹੋਏ ਹੈ ਕਿ ਨਸ਼ਾ ਛੁਡਾਊ ਜਿਹੜੀ ਦਵਾਈਆਂ ਨੇ, ਉਹਦੇ ਨਾਲ ਹੀ ਨਸ਼ੇ ਦੀ ਆਪਣੀ ਜੋ ਲੋੜ ਹੈ ਉਹ ਪੂਰੀ ਕਰਦੇ ਜਾ ਰਹੇ ਆ। ਇੱਥੇ ਤੱਕ ਕਿ ਜਦੋਂ ਜੇ ਸਾਡੇ ਅਫਸਰ ਜਾਂ ਅਧਿਕਾਰੀ ਨੇ, ਜਦੋਂ ਉਹ ਮਨਾ ਕਰਦੇ ਆ ਕਿ ਤੁਹਾਨੂੰ ਲੋੜ ਤੋਂ ਵੱਧ, ਇੱਕ ਕੁਆਂਟੀਟੀ ਡਿਫਾਈਨ ਹੁੰਦੀ ਹੈ, ਉਸ ਤੋਂ ਵੱਧ ਤੁਹਾਨੂੰ ਅਸੀਂ ਦਵਾਈ ਨਹੀਂ ਦੇ ਸਕਦੇ, ਤਾਂ ਸਾਡੇ ਹੀ ਮੁਲਾਜ਼ਮਾਂ ਦੇ ਨਾਲ ਉਹ ਬਦਤਮੀਜ਼ੀ ਕਰਨ ਲੱਗ ਪੈਂਦੇ ਨੇ, ਉਹਨਾਂ ਦੇ ਗਲ ਤੱਕ ਹੱਥ ਪਾਉਣ ਲੱਗ ਪੈਂਦੇ ਆ। ਸੋ ਐਸਐਮਓ ਨੇ ਕਿਹਾ ਕਿ ਡਿਪਟੀ ਕਮਿਸ਼ਨਰ ਨੂੰ ਹੁਣ ਪੱਤਰ ਲਿਖ ਕੇ ਅਪੀਲ ਕੀਤੀ ਹੈ ਕਿ ਇੱਥੇ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਜਾਣ, ਤਾਂ ਜੋ ਨਸ਼ਾ ਛੁਡਾਊ ਕੇਂਦਰਾਂ ਤੇ ਆ ਕੇ ਇਹ ਦਵਾਈ ਲੈਣ ਦੇ ਬਹਾਨੇ ਜਿਹੜੇ ਗੈਰ ਸਮਾਜਿਕ ਅਨਸਰ ਨੇ ਜਾਂ ਇਹ ਨਸ਼ੇੜੀ ਲੋਕ ਨੇ, ਜਿਹੜੇ ਹੋਰ ਜ਼ਿਆਦਾ ਕੰਮ ਨੂੰ ਖਰਾਬ ਕਰਦੇ ਆ, ਅਜਿਹੀਆਂ ਹਰਕਤਾਂ ਅੱਗੇ ਵਾਸਤੇ ਨਾ ਕਰ ਪਾਉਣ।